ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ YouTube Numberdar vlog channel ਤੇ ਤੁਹਾਡਾ ਸਵਾਗਤ ਹੈ। ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਵੀਡੀਓ ਨੂੰ ਪੂਰੀ ਜ਼ਰੂਰ ਦੇਖਿਆ ਕਰੋ। ਤੇ ਚਲੋ ਜੀ, ਅੱਜ ਆਪਣੀ ਸ਼ਾਪ ਤੇ ਆਇਆ ਹਨਾ ਜੱਸੀ ਦੀਦੀ। ਆਪਣੇ ਕੋਲ ਪਹਿਲਾਂ ਤੋਂ ਵੀ ਇਹੀ ਕਸਟਮਰ ਨੇਗੇ, ਆਪਣੇ ਪੁਰਾਣੇ ਕਸਟਮਰ ਨੇ, ਆਪਣੇ ਕੋਲੇ ਬਹੁਤ ਟਾਈਮ ਤੋਂ ਸ਼ਾਪ ਤੋਂ ਆਉਂਦੇ ਨੇਗੇ। ਤੇ ਅੱਜ ਜੱਸੀ ਆਈ ਆਪਣੇ ਕੋਲੇ ਸੂਟ ਦੇਖਣ ਕੈਮਰਿਕ ਕਾਟਨ ਦੇ। ਇਹਨਾਂ ਨੂੰ ਹਨਾ ਸੂਟਾਂ ਦੀ ਲੋੜ ਸੀਗੀ ਹੁਣ ਗਰਮੀ ਦੇ ਵਿੱਚ। ਤੇ ਚਲੋ ਜੀ, ਹੁਣ ਦਿਖਾਉਂਦੇ ਆਪਾਂ। ਜੱਸੀ, ਕਿਵੇਂ ਦਾ ਦਿਖਾਵਾਂ? ਇੱਕ ਤਾਂ ਤੈਨੂੰ ਅੱਛਾ, ਇੱਕ ਤਾਂ ਆਹ ਲੈਣੀਆਂ ਨੇ ਬੈੱਡ ਸ਼ੀਟ।
ਜਿਹੜੇ ਬੋਲੇ ਉਹੀ ਦਿਖਾ ਦੋ। ਕਾਟਨ ਦੀ। ਹਾਂ, ਇੱਕ ਬੈੱਡ।
ਜੱਸੀ, ਆਹ ਬੈੱਡ ਸ਼ੀਟ ਚ ਤੈਨੂੰ ਕਿਹੜੀ ਪਸੰਦ ਆਈ ਹੈ? ਇੱਕ ਤੈਨੂੰ ਚਾਦਰਾਂ ਲੈਣੀਆਂ ਨੇ ਬੈੱਡ ਦੀਆਂ। ਕੱਢ ਲੈ ਜਿਹੜੀ ਤੈਨੂੰ ਵਧੀਆ ਲੱਗਦੀ ਹੈ।
ਹਾਂ, ਇੱਕ ਇਹ
ਹੁਣ ਤੈਨੂੰ ਸੌਫਟ ਜਿਹਾ ਕੱਪੜਾ ਦਿਖਾਵਾਂ ਜਿਹੜਾ ਤੂੰ ਹੁਣ ਪਾ ਸਕੇ।
ਇੱਕ ਮੈਨੂੰ ਹਲਕੀ ਜਿਹੀ ਚਾਦਰ ਦਿਖਾ ਦੇ।
ਹਲਕੀ
ਹਾਂ।
ਹਲਕੀ ਜਿਹੀ ਚਾਦਰ ਵੀ ਲੈਣੀ ਤੇ ਡਬਲ ਹੈ।
ਹੂੰ ਹੂੰ।
ਅੱਛਾ, ਪਹਿਲਾਂ ਤੈਨੂੰ ਉਹ ਦਿਖਾਵਾਂ ਵੀ ਜਿਹੜਾ ਤੈਨੂੰ ਹੁਣ ਚੱਲ ਗਰਮੀ ਚ ਪਾਉਣ ਨੂੰ ਹਨਾ ਹਲਕਾ ਜਿਹਾ ਹੋਵੇ ਸੂਟ ਕੈਮਰਿਕ ਕਾਟਨ ਦਾ ਵਧੀਆ।
ਹੂੰ।
ਆਹ ਚੀਜ਼ ਦੇਖ, ਪ੍ਰਿੰਟ ਕਲਰ ਇਹਦੇ ਵਿੱਚ ਹੋਰ ਵੀ ਹੈਗੇ ਨੇ, ਮੈਂ ਤੈਨੂੰ ਦਿਖਾਉਣੀ ਆ ਕੱਢ ਕੇ। ਉਹ ਐ ਦੱਸ ਵੀ ਕਲਰ ਡਾਰਕ ਜਿਹਾ ਲੈਣਾ ਕਿ ਲਾਈਟ ਜਿਹਾ ਲੈਣਾ ਹੈਗਾ?
ਲਾਈਟ ਜੀ ਹੋਵੇ, ਬਾਹਲਾ ਡਾਰਕ ਨਹੀਂ।
ਅੱਛਾ, ਲਾਈਟ ਜਿਹਾ ਕੱਢਾਂ। ਆ ਵੀ ਸੂਟ ਵਧੀਆ, ਪਤਲਾ ਸੋਹਣਾ। ਕੱਪੜਾ ਦੇਖ ਫੜ ਕੇ, ਕੱਪੜਾ ਬਹੁਤ ਭੋਲਾ, ਤੈਨੂੰ ਠੀਕ ਰਹੂਗਾ ਹੁਣ।
ਹੂੰ, ਆਹ ਠੀਕ।
ਹਾਂ, ਤੈਨੂੰ ਬਹੁਤ ਸਹੀ ਰਹੂ। ਇਹਦੇ ਵਿੱਚ ਰੰਗ ਦਿਖਾਉਣੀ ਆ ਤੈਨੂੰ ਹੋਰ, ਇੱਕ ਮੋਰ ਪੰਖੀ ਰੰਗ ਪਿਆ, ਇੱਕ ਫਰੋਜ਼ੀ ਕਲਰ ਪਿਆ ਹੈਗਾ।
ਇੱਕ ਤਾਂ ਆਹ ਠੀਕ ਹੈ ਵਧੀਆ।
ਰੰਗ ਤੇ ਵੀ ਸੋਹਣਾ ਹੈ ਇਸ, ਦੇਖ ਲੈ ਕੱਪੜਾ ਵੀ ਜਿਹੜਾ।
ਮਾੜਾ ਜਿਹਾ ਇੱਕ ਗੂੜਾ ਲੈ ਲੈਂਦੇ।
ਮੋਰ ਪੰਖੀ ਕਲਰ ਫੜ ਕੇ ਦੇਖ, ਕੱਪੜਾ ਫੜ ਕੇ ਦੇਖ, ਤੈਨੂੰ ਬੜੀ ਸਹੀ ਹੈ।
ਨੀਲਾ ਤਾਂ ਹੈਗਾ ਨਹੀਂ।
ਐ ਕਰੀ, ਮੈਂ ਤਾਂ ਕਹਿੰਦੀ ਹਾਂ ਫਰਾਕ ਫਰੂਕ ਬਣਾ ਲਈ ਕਿ ਫਰਾਕ ਨਹੀਂ ਪਾਉਂਦੀ?
ਫਰਾਕਾਂ ਤਾਂ ਮੈਂ ਘੱਟ ਹੀ ਪਾਉਂਦੀ ਹਾਂ।
ਠੀਕ ਰਹਿੰਦੀ ਹੈ ਜੱਸੀ ਫਰਾਕ, ਐਵੇਂ ਦੇ ਟਾਈਮ ਜੇ ਚ ਫਰਾਕ ਸਹੀ ਰਹਿੰਦੀ ਹੈਗੀ। ਦੇਖ ਲੈ ਜੱਸੀ, ਕਿਹੜੇ ਵਧੀਆ ਲੱਗਦੇ ਨੇ ਤੈਨੂੰ, ਦੇਖ ਲੈ ਇਹਦੇ ਵਿੱਚ ਸੂਟ ਤਾਂ ਖੈਰ ਸਾਰੇ ਸੋਹਣੇ ਨੇਗੇ ਇਹ ਪ੍ਰਿੰਟ।
ਆਹ ਰੰਗ ਸੋਹਣਾ ਹੈ। ਇੱਕ ਮਾੜਾ ਜਿਹਾ
ਬਾਕੀ ਉੱਪਰੋਂ ਤੂੰ ਆਪ ਤੋਂ ਦੇਖ ਕੇ ਜੇ ਲਾ ਲੈ ਜਿਹੜਾ ਤੈਨੂੰ ਸੈੱਟ ਜੇ ਲੱਗਦਾ। ਊਂ ਵੈਸੇ ਤਾਂ ਮੈਂ ਤੇਰੇ ਵਾਸਤੇ ਕਲਰ ਸਾਰੇ ਕੱਢਤੇ ਸਹੀ, ਜਿਹੜਾ ਤੈਨੂੰ ਸੋਹਣਾ ਲੱਗਦਾ ਲੈ।
ਆ ਵੀ ਇੱਕ ਫਿੱਕਾ ਲੈਣਾ, ਇੱਕ ਗੂੜਾ ਜਿਹਾ ਕੋਈ ਭਰਿਆ ਨਹੀਂ।
ਚਲ ਹਾਂ, ਵੀ ਸੋਹਣਾ ਗਾ ਪ੍ਰਿੰਟ ਤਾਂ, ਬਲੈਕ ਵੀ ਸੋਹਣਾ ਹੈ।
ਆਹ ਕਰ ਦੀ ਤੈਨੂੰ।
ਕਿਹੜਾ ਕਰਾਂ? ਲੈ ਜੱਸੀ, ਦੇਖ ਕਿਹੜੇ ਕਿਹੜੇ ਪਸੰਦ ਆਏ ਨੇ ਸੂਟ ਤੈਨੂੰ, ਕਿਹੜੇ ਕਿਹੜੇ ਲੈ ਲਏ।
ਦੱਸ ਤੇ ਮੈਂ ਕਰ ਦੇ ਮੈਨੂੰ।
ਇੱਕ ਤਾਂ ਆਹ ਵਾਲਾ, ਇੱਕ ਤਾਂ ਦੇਖ ਜੱਸੀ ਨੇ ਆਹ ਵਾਲਾ ਪਸੰਦ ਕਰਿਆ ਸੂਟ ਆਪਣੇ ਕੋਲੋਂ, ਆਹ ਲੈ ਲਿਆ ਜੱਸੀ ਨੇ।
ਕਾ ਕਰਦਾ।
ਤੇ ਇੱਕ ਆਹ ਵਾਲਾ ਓਨੀਅਨ ਜਿਹਾ ਕਲਰ, ਬਹੁਤ ਸੋਹਣੇ ਸੂਟ ਨੇ ਦੋਨੇ, ਇੱਕ ਥੋੜਾ ਜਿਹਾ ਲਾਈਟ ਹੈ, ਇੱਕ ਡਾਰਕ ਹੈ। ਚਲੋ ਹੁਣ ਜੱਸੀ ਨੂੰ ਲੋੜ ਸੀ, ਇਹਨਾਂ ਨੂੰ ਸੌਫਟ ਜੀ ਕਾਟਨ ਚਾਹੀਦੀ ਸੀ ਤੇ ਇਹਨੇ ਦੋ ਸੂਟ ਪਸੰਦ ਕਰ ਲਏ। ਜੱਸੀ, ਹੋਰ ਤਾਂ ਨੀ ਲੈਣਾ ਕੋਈ? ਦੇਖ ਲੈ, ਇੱਕ ਬੈੱਡਾਂ ਦੀ ਚਾਦਰ ਕਿਹੜੀ ਲਈ ਹੈਗੀ?
ਹੋਰ ਤਾਂ ਕੁਛ ਹਾਂ ਆ ਸੀ।
ਦੋ ਹੀ ਲਈਆਂ ਨੇ, ਇੱਕੋ ਹੀ ਲੈਣੀ ਹੈ ਇਹ?
ਦੋ, ਇੱਕ ਮੈਨੂੰ ਹਲਕੀ ਜਿਹੀ ਦਿਖਾ ਦੇ।
ਹਲਕੀ ਜੀ ਦਿਖਾਵਾਂ? ਅੱਛਾ, ਫਿਰ ਆਹ ਨੀਚੇ ਵਾਲੀ ਚ ਨਹੀਂ ਪਸੰਦ ਆਈ?
ਇੱਕ ਆ ਗ੍ਰੇ ਜੀ, ਇਹ ਵੀ ਵਧੀਆ।
ਇਹ ਕਰਦੇ।
ਦੇਖ ਲੈ, ਜਿਹੜੀ ਤੈਨੂੰ ਪਸੰਦ ਆਉਂਦੀ ਹੈ ਲੈ ਲੈ।
ਹੋਰ ਰੰਗ ਨਹੀਂ ਚ?
ਇਹਦੇ ਵਿੱਚ ਲੱਗ ਗਈ ਜੱਸੀ, ਕਲਰ ਸਾਰੇ ਸੇਲ ਹੋ ਗਏ ਚ। ਕਲਰ ਤਾਂ ਵਾਧੂ ਹੈਗੇ ਸੀਗੇ, ਸੇਲ ਹੋਈ ਜਾਂਦੇ ਨੇ ਨਾ ਫਿਰ।
ਆਹੀ ਕਰਦੇ ਫਿਰ।
ਹਾਂ, ਇਹ ਵੀ ਸੋਹਣੀ ਹੈਗੀ, ਇਹ ਲੈ ਲੈ ਫਿਰ, ਇਹ ਵੀ ਵਧੀਆ ਚਾਦਰ ਤਾਂ। ਦੇਖੋ, ਇੱਕ ਦੋ ਤਾਂ ਜੱਸੀ ਨੇ ਬੈੱਡ ਸ਼ੀਟ ਲੈ ਲਈਆਂ ਤੇ ਦੋ ਲੈ ਲਏ ਸੂਟ। ਤੇ ਕਾਟਨ ਦਾ ਦੁਪੱਟਾ ਕੋਈ ਵੱਡੀਆਂ ਦੁਪੱਟੇ ਤਾਂ ਨਹੀਂ ਚਾਹੀਦੇ ਕਾਟਨ ਦੇ?
ਨਾ, ਦੁਪੱਟੇ ਹੈਗੇ ਨੇ।
ਹੈਗੇ ਨੇ? ਅੱਛਾ। ਜੱਸੀ ਹਲੇ ਦੇਖੀ ਜਾਂਦੀ, ਮੈਨੂੰ ਲੱਗਦਾ ਚਾਦਰ ਜੱਸੀ ਨੇ ਹੋਰ ਲੈਣੀ ਹੈਗੀ ਇੱਕ। ਹੈਂ ਜੱਸੀ, ਚਾਦਰ ਹੋਰ ਲੈਣੀ ਹੈ? ਆਹ ਵਾਲੀ ਪਸੰਦ ਆ ਗਈ ਹੁਣ, ਇਹ ਵੀ ਵਧੀਆ ਹੈਗੀ। ਖੈਰ ਚਾਦਰ ਤਾਂ ਸੋਹਣੀ ਹੈ ਵੀ, ਬਹੁਤ ਵੱਡੀ ਹੈਗੀ, ਪਰ ਇਹ ਪਿਓਰ ਕਾਟਨ ਦੀ ਹੈਗੀ ਇਹ ਵਾਲੀ ਚਾਦਰ ਹੈ ਜਿਹੜੀ। ਜੱਸੀ, ਸੋਹਣੀ ਹੈ ਚਾਦਰ, ਇਹ ਵੱਡੀ ਵੀ ਹੈ ਡਬਲ ਦੀ। ਇਹ ਤਾਂ ਪੂਰੀ ਵੱਡੀ ਹੈ ਮਾਸੀ, ਫੜਿਓ ਇਧਰੋਂ ਫੜਿਓ, ਦੇਖਿਓ ਖੁੰਝਾ ਫੜਿਓ ਚਾਦਰ ਦਾ। ਆ ਦੇਖੀ, ਇਹ ਤਾਂ ਪੂਰੀ ਵੱਡੀ ਹੈ ਜੱਸੀ, ਇਹ ਤਾਂ ਹੈਗੀ ਵੀ ਵੱਡੇ ਬੈੱਡ ਦੀ। ਇਹੀ ਜਿਹੀਆਂ ਚਾਦਰਾਂ ਨਹੀਂ ਹੋਣੀਆਂ ਮਾਸੀ, ਉਹ ਇਹਦੇ ਨਾਲ ਦੀਆਂ ਨਹੀਂ ਹੋਣਗੀਆਂ।
ਤੂੰ ਲਾ ਲਾ ਜੱਸੀ ਨੂੰ।
ਚੱਲ ਜੱਸੀ ਨੂੰ ਤਾਂ ਮੈਂ ਲਾਉਂਗੀ ਰੇਟ। ਹੈਗਾ ਫਰਕ ਹੈ ਨਾ ਜੱਸੀ? ਤੈਅ ਲਾ ਲੈ ਜੱਸੀ ਜੀ, ਕੱਲਾ ਮੈਂ ਲਾ ਦਿੰਦੀ ਤੈਅ। ਨਹੀਂ ਚਲ ਤੂੰ ਕਿੱਥੇ ਖੜੀ ਹੋਵੀਂ। ਲਓ ਜੀ।
ਕਾਚ ਦੇ ਐਂ ਤਾਂ ਗਿੰਦੀ ਜਾਂਦੀ ਆ।
ਲਓ ਜੀ, ਇਹ ਹੈਗੇ ਨੇ ਪ੍ਰੀਤਪਾਲ ਕੌਰ ਜਮੰਦਾ, ਇਹ ਵੀ ਆਪਣੇ ਕੋਲੇ ਪਲੇਨ ਸੂਟ ਲੈਣ ਆਏ ਸੀਗੇ। ਇਹਨਾਂ ਨੂੰ ਵੀ ਵਰਕ ਕਰਦੇ ਨੇ, ਇਹ ਵੀ ਵਰਕ ਲਈ ਇਹਨਾਂ ਨੂੰ ਪਲੇਨ ਸੂਟ ਚਾਹੀਦੇ ਸੀਗੇ। ਤੇ ਅੱਜ ਮੰਮਾ ਦੀਦੀ ਆਏ ਨਹੀਂ, ਮੈਨੂੰ ਲੱਗਦਾ ਸ਼ਾਇਦ ਉਹ ਗਏ ਹੋਏ ਨੇ ਕਿਤੇ।
ਤੇ ਚੈਨਲ ਹੀ ਹੈਕ ਕਰ ਲੈਂਦੇ ਨੇ ਜਿਹੜੇ ਕਰ ਕਰਕੇ ਆਪਣਾ। ਤਾਈਓ ਨਵੀਂ ਨੇ ਇਹੀ ਦੱਸਿਆ ਹੋਇਆ ਸੀ ਸਾਨੂੰ, ਕਹਿੰਦੀ ਜਿਹੜਾ ਵੀ ਤੁਸੀਂ ਜੋ ਨਾ ਕੋਈ ਕਿਸੇ ਦੇ ਮਗਰ ਲੱਗ ਕੇ ਵੀ ਤੁਸੀਂ ਵੀਡੀਓ ਦੇਖ ਲਈ ਐਂ ਕਰ ਲਿਆ, ਕਹਿੰਦੀ ਉਵੇਂ ਨਾ ਕਰਿਓ।
ਵੀਡੀਓ ਦੇਖ ਲਈ ਹਰ ਇੱਕ ਮਿੰਟ ਬਾਈ ਬਾਈ।
ਜਿਵੇਂ ਕਿਸੇ ਦੀ ਵੀਡੀਓ ਚਲਾ ਲੈਂਦੇ ਹੁੰਦੇ ਆਪਾਂ, ਦੇਖ ਲੈਂਦੇ ਆ, ਜਿਵੇਂ ਐਂ ਦੱਸਿਆ ਹੋਇਆ YouTube ਤੇ ਵੀ ਐਂ ਕਰ ਦੋ, ਐਂ ਕਰ ਦੋ, ਕਹਿੰਦੀ ਉਵੇਂ ਜਮੀ ਨਾ ਕਰੀ, ਕਈ ਵਾਰ ਚੈਨਲ ਹੀ ਹੈਕ ਕਰ ਲੈਂਦੇ ਨੇ। ਕਹਿੰਦੀ ਜਿੰਨਾ ਚਿਰ ਆਪਾਂ ਆਪਦੇ ਹੱਥ ਨਾਲ ਨਹੀਂ ਕਰਦੇ ਆਪਾਂ।
ਜਿਵੇਂ ਕੋਈ ਲਾਈਵ ਚੱਲ ਰਿਹਾ, ਜੇ ਆਪਾਂ ਉਹ ਤੇ ਕਮੈਂਟ ਕਰਦਾ ਹੈ ਤਾਂ ਨਹੀਂ।
ਆਂਟੀ, ਪਲੇਨ ਸੂਟ ਦਿਖਾਇਓ।
ਪਲੇਨ ਸੂਟ ਲੈਣੇ ਨੇ? ਕਾਹ ਚ ਲੈਣੇ ਨੇ?
ਜਾਮ ਕਾਟਨ।
ਜਾਮ ਕਾਟਨ ਚ ਆਰਡਰ ਆਇਆ ਕੋਈ?
ਹਾਂਜੀ।
ਵਰਕ ਕਰਨਾ ਹੈ?
ਵਰਕ ਕਰਨਾ ਹੈ।
ਅੱਛਾ ਅੱਛਾ, ਕਿਹੜਾ ਕਲਰ ਚਾਹੀਦਾ ਹੈ?
ਯੈਲੋ ਦਿਖਾ ਦਿਓ ਜਾਂ ਤਾਂ ਜਿਵੇਂ ਆ ਪਏਗਾ।
ਅੱਛਾ, ਸੋਹਣਾ ਹੈ ਜੇ ਆ ਯੈਲੋ ਆਇਆ ਵਰਕ। ਅੱਛਾ, ਤੇ ਫਿਰ ਉਹ ਕਿਹੋ ਜਿਹਾ ਵਰਕ ਕਰੇਂਗੀ ਤੀ?
ਇਹ ਤੇ ਰੈੱਡ ਕਲਰ ਦੇ ਫਲਾਵਰ ਬਣਨੇ ਨੇ।
ਰੈੱਡ ਦੇ, ਰੈੱਡ ਦੁਪੱਟਾ ਲੈਣਾ ਪਊ ਅਗਲੇ ਨੂੰ।
ਰੈੱਡ ਦੁਪੱਟਾ।
ਹਾਂ, ਸੋਹਣਾ ਲੱਗੂ ਰੈੱਡ ਤੇ ਤੇ। ਅੱਛਾ, ਇਹਨਾਂ ਯੈਲੋ ਯੈਲੋ ਪਸੰਦ ਕਰਿਆ ਕਿਸੇ ਕਸਟਮਰ ਨੇ। ਚਲੋ ਆਪੋ ਆਪਦੀ ਪਸੰਦ ਹੁੰਦੀ ਹੈ ਹਨਾ ਕੋਈ।
ਇੱਕ ਆਹ ਵਾਲਾ।
ਪੀਚ ਹੈ।
ਪੀਚ ਕਲਰ ਚ।
ਅੱਛਾ, ਇਹ ਵੀ ਸੋਹਣਾ ਕਲਰ। ਹੋਰ ਦੇਖ ਲੈ, ਕਲਰ ਤਾਂ ਉਧਰ ਵੀ ਬਹੁਤ ਪਏ ਨੇ ਕਿ ਪਲੇਨ ਸੂਟ ਉਧਰ ਖਾਦੀ ਕਾਟਨ ਚ ਲੈਣੇ ਨੇ ਜੋ ਵੀ ਹੈਗੇ ਨੇ ਜੇ।
ਖਾਦੀ ਕਾਟਨ ਚ।
ਜੇ ਉਹ ਲੈਣੇ ਨੇਗੇ ਬਰਬਰੀ ਚ ਕਾਟਨ ਚ, ਉਹ ਵੀ ਮਿਲ ਜਾਣਗੇ।
ਬਰਬਰੀ ਕਾਟਨ ਕਿਹੜਾ?
ਵਿੱਚ ਡੱਬੀ ਜਿਹੀ ਹੁੰਦੀ ਹੈ, ਬਰੀਕ ਜਿਹੀ ਡੱਬੀ ਜਿਹੀ ਬਣੀ ਹੁੰਦੀ ਹੈ ਜਿਹਦੇ ਵਿੱਚ।
ਉਹ ਦਿਖਾ ਦਿਓ ਫਿਰ।
ਹਾਂ ਹਾਂ, ਉਹ ਵੀ ਹੈਗੇ ਨੇ। ਖਾਦੀ ਖਾਦੀ ਕਾਟਨ ਵੀ ਪਿਆ ਹੈਗਾ। ਇੱਕ ਮਿੰਟ, ਮੈਂ ਦਿਖਾਉਂਦੀ।
ਉਹ 'ਚ ਵੀ ਫਿਰ ਯੈਲੋ ਕਲਰ ਦਾ ਆਰਡਰ ਆਇਆ, ਯੈਲੋ ਕਲਰ ਤਾਂ ਮੰਗਵਾਉਣਾ ਪਊਗਾ। ਦੇਖੀ, ਇੱਕ ਤਾਂ ਆਹ ਕਲਰ ਉਹ 'ਚ ਖਾਦੀ 'ਚ ਤਾਂ ਰੰਗ ਬਹੁਤ ਸੋਹਣੇ ਸੋਹਣੇ ਪਏ ਨੇ। ਦੇਖੀ, ਇੱਕ ਆਹ ਹੈਗਾ ਮਾਊਸ ਕਲਰ, ਇੱਕ ਆਹ ਲਾਈਟ ਪਿੰਕ ਜਿਹਾ।
Mouse colour, mouse colour,
ਇਹ ਵੀ ਮੈਨੂੰ ਦੋ ਸੂਟਾਂ ਦਾ ਮੈਨੂੰ ਵੀ ਆਰਡਰ ਆਏ ਨੇ, ਵਰਕ ਕਰਨਾ ਇਹਦਾ, ਇਹ ਤੇ ਵੀ ਕਰਨਾ ਵਰਕ।
Mouse colour, mouse colour.
ਇਹ 'ਚ ਤਾਂ ਬਸ
Mouse colour, mouse colour.
ਹਾਂ, ਇਹ ਤਾਂ ਮੈਂ ਜੁੜੇ ਹੋਏ।
ਪਰ ਇਹਦੇ ਨਾਲ ਪਹਿਲਾਂ ਜਿਵੇਂ ਉਹਨਾਂ ਤੇ ਕਰਨੇ ਨੇਗੇ, ਮੈਂ ਉਹ ਦੇਖ ਰੱਖਿਆ ਸੀਗਾ ਵਰਕ ਵੀ ਕਿਹੋ ਜਿਹਾ ਕਰਨਾ ਵਾ।
ਅੱਛਾ।
ਤਾਂ ਹੀ ਫਿਰ ਮੈਂ ਉਸ ਹਿਸਾਬ ਨਾਲ ਦੇਖਿਆ।
ਠੀਕ ਹੈ। ਹਾਂ, ਫਿਰ ਜਿਹੋ ਜਿਹਾ ਆਰਡਰ ਆਉਂਦਾ ਉਹ ਜਿਹੀ ਕਰਨਾ ਪੈਂਦਾ, ਕਲਰ ਤਾਂ ਜਿਹੋ ਜਿਹਾ ਮਰਜ਼ੀ ਹੈਗਾ ਕਸਟਮਰ। ਹੋਰ ਫਿਰ?
ਆਹ ਕਰ ਦੋ।
ਆਹ ਵਾਲਾ? ਹੈ?
ਜਾਂਦੇ ਹੁੰਦੇ ਉੱਥੇ ਕਲਾਸਾਂ ਲਾਉਣ?
ਹਾਂ, ਜਾਂਦੀ ਹੁੰਦੀ ਹਾਂ, ਬਸ 2 ਕੁ ਦਿਨ ਹੋਰ ਜਾਊਂਗੀ, ਬਾਕੀ ਫਿਰ ਮਸ਼ੀਨ ਤੇ ਹੈ, ਮਸ਼ੀਨ ਵਾਲੇ ਆਏ ਹੋਏ ਨੇ ਮੈਨੂੰ ਦੋ ਤਿੰਨ ਆਰਡਰ ਸੂਟ, ਉਹ ਵੀ ਕਰਨੇ। ਲੋ ਜੀ, ਆਪਾਂ ਬਲੌਗ ਬਣਾਉਂਦੇ ਸੀਗੇ ਜੱਸੀ ਨਾਲ ਹਨਾ, ਤੇ ਆਪਾਂ ਤੁਹਾਨੂੰ ਜਿਹੜੇ ਕੈਮਰਿਕ ਕਾਟਨ ਦੇ ਜਿਵੇਂ ਦੇ ਜੱਸੀ ਨੇ ਲੈਤਾ ਸੂਟ ਹਨਾ, ਏਕਟੈਕਸ BLM brand, ਜਿਵੇਂ ਹੁਣ ਘਰ ਪਾਉਣ ਨੂੰ ਵਧੀਆ ਹਨਾ ਸੂਟ, ਇਹ ਕਾਟਨ ਦੇ ਨੇ, ਪਿਓਰ ਕਾਟਨ ਦੇ ਨੇ, ਹਲਕੀ ਜਿਹੀ ਕਾਟਨ ਹੁੰਦੀ ਹੈਗੀ, ਬਾਕੀ ਫੇਟ ਵਗੈਰਾ ਨਹੀਂ ਹੁੰਦੇ ਹੈਗੇ, ਵਧੀਆ ਚੀਜ਼ ਹੈਗੀ, ਬ੍ਰਾਂਡਡ ਪੀਸ ਨੇਗੇ। ਤੁਹਾਨੂੰ ਵੀ ਇੱਕ ਵਾਰ ਆਪਾਂ ਸਾਰੇ ਸੂਟ ਨੇ ਜਿਹੜੇ ਆਪਣੇ ਕੋਲ ਇਸ ਟਾਈਮ ਹੈਗੇ ਨੇ, ਤੁਹਾਨੂੰ ਵੀ ਦਿਖਾਉਣੇ ਹੈਗੇ। ਜੇ ਤੁਸੀਂ ਵੀ ਇਸ ਤਰ੍ਹਾਂ 500, 550 ਦੀ ਰੇਂਜ ਦੇ ਵਿੱਚ ਸੂਟ ਲੈਣਾ ਚਾਹੁੰਦੇ ਹੋਗੇ, ਤੁਸੀਂ ਵੀ ਲੈ ਸਕਦੇ ਹੋਗੇ ਆਪਣੇ ਕੋਲੋਂ। ਕੈਮਰਿਕ ਕਾਟਨ ਹੈ ਜੀ, ਘਰੇ ਰੂਟੀਨ 'ਚ ਪਾਉਣ ਨੂੰ ਵਧੀਆ ਚੀਜ਼ ਹੈਗੀ। ਇਹ ਵਾਲਾ ਹੈਗਾ ਜੀ ਗ੍ਰੀਨ ਕਲਰ, ਦੇਖੋ ਬਹੁਤ ਹੀ ਸੋਹਣਾ BLM brand ਦਾ ਇਹ ਸੂਟ ਹੈਗਾ, ਬਹੁਤ ਹੀ ਸੋਹਣਾ, ਬਹੁਤ ਹੀ ਸੌਫਟ ਜਿਹੀ ਕਾਟਨ ਹੈ ਹਨਾ। ਕਈਆਂ ਭੈਣਾਂ ਨੂੰ ਦੇਖੋ ਸਕਿਨ ਪ੍ਰੋਬਲਮ ਹੁੰਦੀ ਹੈਗੀ, ਸਿੰਥੈਟਿਕ ਪੀਸ ਗਰਮੀ ਦੇ ਵਿੱਚ ਨਹੀਂ ਪਾ ਸਕਦੀਆਂ ਹੈਗੀਆਂ, ਉਹਨਾਂ ਲਈ ਸੌਫਟ ਜਿਹੀ ਕਾਟਨ ਹੈ ਜੀ, ਬਹੁਤ ਵਧੀਆ, ਕਿੱਥੇ ਮਰਜ਼ੀ ਇਹਨਾਂ ਨੂੰ ਪਾ ਸਕਦੇ ਹਾਂ ਆਪਾਂ। ਇਹ ਵਾਲਾ ਵੀ ਹੈਗਾ ਜੀ ਡਾਰਕ ਗ੍ਰੀਨ ਕਲਰ ਹੈ ਜੀ, ਇਹਦੇ ਵਿੱਚ ਹੈਗਾ ਇੱਕ ਕਾਫੀ ਕਲਰ। ਪ੍ਰਿੰਟ ਦੇਖੋ ਕਿੰਨੇ ਹਟਕੇ ਜਿਹੇ ਪ੍ਰਿੰਟ ਨੇ, ਪ੍ਰਿੰਟ ਬਹੁਤ ਸੋਹਣੇ ਸੋਹਣੇ ਨੇ, ਨਿਊ ਪ੍ਰਿੰਟ ਆਏ ਨੇ ਜੀ। ਜਲਦੀ ਜਲਦੀ ਭੈਣਾਂ ਆਰਡਰ ਕਰਨ, ਸਿੰਗਲ ਸਿੰਗਲ ਜਿਹੇ ਹੀ ਪੀਸ ਨੇ, ਜ਼ਿਆਦਾ ਨਹੀਂ ਹੈਗੇ। ਤੇ ਜਿਨ੍ਹਾਂ ਨੂੰ ਵੀ ਭੈਣਾਂ ਨੂੰ ਪਸੰਦ ਆਉਂਦੀ ਨੇ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਨ ਤੇ ਆਪਣੇ ਆਰਡਰ ਬੁੱਕ ਕਰਨ। ਇਹ ਵਾਲਾ ਆ ਗਿਆ ਜੀ ਸਰਦਈ ਕਲਰ, ਬਹੁਤ ਸੋਹਣਾ ਕਲਰ ਹੈ ਜੀ ਇਹ ਵਾਲਾ, ਬੜਾ ਨਵਾਂ ਜਿਹਾ ਕਲਰ ਹੈ ਸਰਦਈ ਕਲਰ। ਦੇਖੋ ਇਹ ਪਲੇਨ ਸੂਟਾਂ ਦੇ ਵਿੱਚ ਵੀ ਬਹੁਤ ਇਹ ਕਲਰ ਭੈਣਾਂ ਦੀ ਡਿਮਾਂਡ ਰਹਿੰਦੀ ਹੈ ਇਸ ਕਲਰ ਦੀ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜੀ ਇਹ ਵਾਲਾ ਵੀ। ਤੇ ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਹੈਗੀ, ਜਿਹੜੇ ਨੀਚੇ ਦੋ ਕਲਰ ਦਿਖਾਏ ਨੇਗੇ ਉਹ ਇਸ ਪ੍ਰਿੰਟ ਦੇ ਵਿੱਚ ਨੇਗੀ, ਬਹੁਤ ਹੀ ਸੋਹਣੇ ਪ੍ਰਿੰਟ ਤੇ ਬਹੁਤ ਹੀ ਸੋਹਣੇ ਕਲਰ ਨੇਗੇ। ਤੇ ਆਪਾਂ ਤੁਹਾਨੂੰ ਅਗਲਾ ਦਿਖਾਉਣੇ ਜੀ ਅਨੀਅਨ ਸ਼ੇਡ। ਇਹ ਵਾਲਾ ਪ੍ਰਿੰਟ ਵੀ ਦੇਖੋ ਹਟ ਕੇ ਜੇ ਪ੍ਰਿੰਟ ਹੈ, ਸਾਰੇ ਨਵੇਂ ਨਵੇਂ ਜੇ ਪ੍ਰਿੰਟ ਨੇ ਜੀ। ਇਹਦੇ ਵਿੱਚ ਹੈਗਾ ਜੀ ਇੱਕ ਆਪਣੇ ਕੋਲੇ ਸਕਿਨ ਕਲਰ, ਬਰੀਕ ਪ੍ਰਿੰਟ ਹੈਗਾ, ਡਾਰਕ ਪ੍ਰਿੰਟ ਨਹੀਂ ਹੈਗੇ ਇਹਦੇ ਵਿੱਚ, ਲਾਈਟ ਲਾਈਟ ਜਿਹੇ ਕਲਰ ਨੇਗੇ, ਦੋਨੋਂ ਹੀ ਲਾਈਟ ਲਾਈਟ ਜਿਹੇ ਕਲਰ ਨੇ, ਵਿੱਚ ਕੰਬੀਨੇਸ਼ਨ ਨੇ ਜਿਹੜੇ ਉਹ ਵੀ ਲਾਈਟ ਲਾਈਟ ਜਿਹੇ ਨੇ। ਤੇ ਚਲੋ ਜਿਨ੍ਹਾਂ ਭੈਣਾਂ ਨੂੰ ਲਾਈਟ ਕਲਰ ਪਸੰਦ ਨੇ, ਆਪਣੇ ਕੋਲ ਅੱਜ ਲਾਈਟ ਕਲਰ ਵੀ ਤੇ ਡਾਰਕ ਕਲਰ ਦੋਨੋਂ ਹੀ ਚੀਜ਼ ਉਹਨਾਂ ਦੇ ਸੂਟ ਅਵੇਲੇਬਲ ਨੇ। ਭੈਣ ਜੀ, ਇੱਕ ਭੈਣ ਆਪਣੇ ਕੋਲੇ ਆ ਗਈ ਜੀ ਤੇ ਉਹਨਾਂ ਵਾਸਤੇ ਵੀ ਆਪਾਂ ਹੁਣ ਸੂਟ ਕੱਢ ਦਿਆਂਗੇ ਇੱਕ। ਕੀ ਲਈ ਹੈ? ਨਿੰਬੂ ਪਾਣੀ।
ਅੱਛਾ, ਫਿਰ ਐ ਬੋਲ ਕੇ ਕੀ ਹੋ ਜੂ। ਕਿੰਨਾ ਸੋਹਣਾ ਡਿਜ਼ਾਈਨ ਹੈ, ਬਹੁਤ ਹੀ ਸੋਹਣਾ ਪ੍ਰਿੰਟ ਹੈ, ਗਰਲਸ ਪ੍ਰਿੰਟ ਹੈ ਜੀ ਇਹ ਵਾਲਾ। ਤੇ ਇਹਦੇ ਵਿੱਚ ਦੇਖੋ ਇੱਕ ਫਰੋਜੀ ਤੇ ਗਜਰੀ ਜਿਹਾ ਕਲਰ ਤੇ ਸਕਿਨ ਹਨਾ, ਰਲਵੇਂ ਮਿਲਵੇਂ ਜਿਹੇ ਕਲਰ ਨੇ ਇਹਦੇ ਵਿੱਚ, ਚਾਰ ਪੰਜ ਕਲਰ ਨੇਗੇ। ਤੁਸੀਂ ਕਿਹੜਾ ਵੀ ਦੁਪੱਟਾ ਇਹਦੇ ਨਾਲ ਡਾਈ ਕਰਵਾ ਸਕਦੇ ਹੋ, ਟਾਈ ਡਾਈ ਦੁਪੱਟਾ ਕਰਾਵੋਗੇ ਤਾਂ ਬਾਹਲੀ ਜ਼ਿਆਦਾ ਸੋਹਣਾ ਬਣ ਜੂ ਜੀ। ਅਦਰਵਾਈਜ਼ ਤੁਸੀਂ ਪਲੇਨ ਬਾਟਮ ਨਾਲ ਲੈਣਾ ਚਾਹੁੰਦੇ ਹੋ, ਪਲੇਨ ਬਾਟਮ ਵੀ ਤੁਸੀਂ ਕਿਸੇ ਕਲਰ ਦੀ ਵੀ ਹਨਾ ਚੋਇਸ ਰੱਖ ਸਕਦੇ ਹੋ, ਪਲੇਨ ਬਾਟਮ ਨਾਲ ਵੀ ਤੁਹਾਨੂੰ ਇਹ ਵਾਲਾ ਸੂਟ ਮਿਲ ਜੂਗਾ। ਇਹਦੇ ਵਿੱਚ ਅਗਲਾ ਕਲਰ ਹੈਗਾ ਜੀ, ਦੇਖੋ ਇਹ ਵਾਲਾ, ਇਹ ਹੈਗਾ ਜੀ ਵਾਈਨ ਜਿਹਾ ਸ਼ੇਡ ਹੈ, ਇਹਦੇ ਨਾਲ ਵਾਈਨ ਦੁਪੱਟਾ ਤੁਸੀਂ ਟਾਈ ਡਾਈ ਕਰਾਉਂਗੇ ਬਹੁਤ ਹੀ ਵਧੀਆ ਲੱਗੂ। ਸਿੰਪਲ ਦੁਪੱਟਾ ਤੁਸੀਂ ਇੱਕ ਕਲਰ ਦਾ ਦੁਪੱਟਾ ਰੱਖਣਾ ਚਾਹੁੰਦੇ ਹੋ, ਉਹ ਵੀ ਦੇਖੋ ਵਧੀਆ ਲੱਗਦਾ ਕਾਟਨ ਦਾ। ਬਾਕੀ ਜੇ ਹੁਣ ਆਪਾਂ ਘਰੇ ਪਾਉਣਾ ਜੀ, ਰੂਟੀਨ ਦੇ ਵਿੱਚ ਪਾਉਣਾ ਤਾਂ ਕਾਟਨ ਦੇ ਦੁਪੱਟੇ ਹਨਾ ਭੈਣਾਂ, ਕੰਮ ਦੇ ਵਿੱਚ ਕਾਟਨ ਦੇ ਦੁਪੱਟੇ ਆਪਾਂ ਨੂੰ ਕੰਫਰਟੇਬਲ ਰਹਿੰਦੇ ਨੇਗੇ ਹਨਾ। ਤੇ ਆਹ ਵਾਲਾ ਕਲਰ ਦੇਖੋ ਜੀ, ਕਾਫੀ ਕਲਰ ਹੈ, ਲਾਈਟ ਡਾਰਕ ਹੈ ਇਹਦੇ ਵਿੱਚ, ਕਾਫੀ ਕਲਰ ਬਹੁਤ ਸੋਹਣਾ ਹੈਗਾ। ਦੇਖੋ ਇਹ ਵੀ ਪ੍ਰਿੰਟ, ਇਹਨਾਂ ਦੇ ਵਿੱਚ ਜਿਹੜੇ ਤਿੰਨ ਚਾਰ ਪ੍ਰਿੰਟ ਆਏ ਨੇ ਜੀ, ਇੱਕ ਆਇਆ ਇਹਦੇ ਵਿੱਚ ਬਲੈਕ ਪ੍ਰਿੰਟ, ਉਹ ਕਿਸੇ ਕਸਟਮਰ ਨੇ ਮਤਲਬ ਕਿ ਲੈ ਲਿਆ ਜੀ ਉਹ ਵਾਲਾ ਸੂਟ। ਤੇ ਹੁਣ ਤੁਹਾਨੂੰ ਆਪਾਂ ਅਗਲਾ ਡਿਜ਼ਾਈਨ ਦਿਖਾਉਂਦੇ ਹਾਂ ਜੀ, ਇਹ ਵਾਲਾ ਦੇਖੋ ਫਰੋਜੀ ਕਲਰ, ਇਹਦੇ ਵਿੱਚ ਸਿਰਫ ਦੋ ਹੀ ਕਲਰ ਨੇ, ਇੱਕ ਸਕਿਨ ਤੇ ਇੱਕ ਫਰੋਜੀ। ਤੇ ਇਹਦੇ ਨਾਲ ਤੁਸੀਂ ਫਰੋਜੀ ਤੇ ਸਕਿਨ ਕਲਰ ਦਾ ਦੁਪੱਟਾ ਜਿੱਦਾਂ ਦਾ ਵੀ ਤੁਹਾਨੂੰ ਸਹੀ ਲੱਗਦਾ ਤੁਸੀਂ ਉਸ ਤਰ੍ਹਾਂ ਦੀ ਦੁਪੱਟਾ ਲੈ ਸਕਦੇ ਹੋ। ਇਹ ਵਾਲਾ ਹੈਗਾ ਜੀ ਫਰੋਜੀ ਕਲਰ, ਬਹੁਤ ਹੀ ਸੋਹਣਾ ਇਹ ਵਾਲਾ ਡਿਜ਼ਾਈਨ ਹੈ, ਸਿੰਗਲ ਸਿੰਗਲ ਜਿਹੇ ਫਲਾਵਰ ਬਣੇ ਹੋਏ ਨੇ ਇਹ ਵਾਲੇ ਸੂਟ ਦੇ ਵਿੱਚ। ਤੇ ਇਹਦੇ ਵਿੱਚ ਵੀ ਕਲਰ ਤੁਹਾਨੂੰ ਦੋ ਤਿੰਨ ਮਿਲ ਜਾਣਗੇ ਜੀ, ਇੱਕ ਦੋ ਕਲਰ ਇਹਦੇ ਵਿੱਚ ਸੇਲ ਹੋ ਗਏ। ਤੇ ਇਹ ਵਾਲਾ ਹੈਗਾ ਜੀ ਮਹਿਰੂਨ ਕਲਰ, ਬਹੁਤ ਸੋਹਣਾ ਕਲਰ ਹੈ ਜੀ। ਕਈਆਂ ਭੈਣਾਂ ਨੂੰ ਡਾਰਕ ਕਲਰ ਪਸੰਦ ਨੇਗੇ, ਕਈਆਂ ਭੈਣਾਂ ਲਾਈਟ ਕਲਰ ਪਸੰਦ ਕਰਦੇ ਨੇ ਗਰਮੀ ਦੇ ਵਿੱਚ, ਪਰ ਜਿਨ੍ਹਾਂ ਨੂੰ ਡਾਰਕ ਕਲਰ ਪਸੰਦ ਨੇ ਜੀ, ਉਹ ਚਾਹੇ ਕਿੰਨੀ ਗਰਮੀ ਹੋਵੇ ਉਹ ਡਾਰਕ ਕਲਰ ਹੀ ਲੈਂਦੀਆਂ ਨੇ, ਉਹਨਾਂ ਨੂੰ ਡਾਰਕ ਕਲਰ ਹੀ ਸੋਹਣੇ ਲੱਗਦੇ ਨੇ। ਚਲੋ ਆਪੋ ਆਪਣਾ ਹਨਾ ਹਿਸਾਬ ਕਿਤਾਬ ਹੈ ਜੀ, ਜਿੱਦਾਂ ਦਾ ਵੀ ਵਧੀਆ ਲੱਗਦਾ ਉਸ ਤਰ੍ਹਾਂ ਹੀ ਹਨਾ ਲੈਂਦਾ ਅਗਲਾ। ਤੇ ਅਗਲਾ ਹੈਗਾ ਜੀ ਗ੍ਰੀਨ ਕਲਰ, ਇਹਦਾ ਡਿਜ਼ਾਈਨ ਦੇਖੋ ਬਹੁਤ ਹੀ ਸੋਹਣਾ ਸੁਪਰ ਹਿੱਟ ਡਿਜ਼ਾਈਨ ਹੈ ਜੀ, ਬਹੁਤ ਵਧੀਆ। ਇਹਦੇ ਵਿੱਚ ਵੀ ਕਲਰ ਦੋ ਤਿੰਨ ਨੇ ਹੈਗੇ ਨੇ ਆਪਣੇ ਕੋਲ ਇਸ ਟਾਈਮ। BLM company ਦੀ ਇਹਦੇ ਵਿੱਚ ਬ੍ਰਾਂਡ ਹੈ, ਦੇਖੋ BLM brand ਹੈ ਜੀ। ਇਹ ਵਾਲਾ ਵੀ ਸੂਟ ਜਿਹੜਾ ਹੈਗਾ ਬਹੁਤ ਸੋਹਣਾ ਹੈਗਾ, ਬਹੁਤ ਹੀ ਵਧੀਆ ਕਾਟਨ ਹੈਗੀ, ਜਮੀ ਸੌਫਟ ਕਾਟਨ ਹੈ ਜੀ। ਕਈਆਂ ਭੈਣਾਂ ਨੂੰ ਸਕਿਨ ਪ੍ਰੋਬਲਮ ਹੁੰਦੀ ਹੈ ਜੀ, ਜ਼ਿਆਦਾ ਸਿੰਥੈਟਿਕ ਕੱਪੜੇ ਨਹੀਂ ਪਾ ਸਕਦੀ, ਉਹਨਾਂ ਲਈ ਬਹੁਤ ਕੰਫਰਟੇਬਲ। ਹੁਣ ਭੈਣ ਨੇ ਸ਼ਾਪਿੰਗ ਕਰਕੇ ਚਲੀ ਗਈ ਹਨਾ, ਆਪਾਂ ਜਿਹੜੇ ਹੈਗੇ ਨੇ ਸੂਟ ਸਾਰੇ ਉੱਪਰ ਰੱਖ ਦਈਏ ਤੇ ਉਸ ਤੋਂ ਬਾਅਦ ਆਪਾਂ ਕਰਦੇ ਹਾਂ ਇੱਕ ਸੂਟ ਵਰਕ ਮਸ਼ੀਨ ਤੇ ਵਰਕ ਵਾਲਾ ਸੂਟ ਜਿਹੜਾ ਆਇਆ ਪਿਆ ਉਹ ਵੀ ਕਰ ਦਿਆਂਗੇ, ਉਹ ਵੀ ਜ਼ਰੂਰੀ ਆ, ਉਹ ਆਪਾਂ ਨੇ ਕੱਲ੍ਹ ਨੂੰ ਦੇਣਾ ਹੈਗਾ। ਤੇ ਹੁਣ ਆਪਾਂ ਇਹਨਾਂ ਨੂੰ ਚੱਕ ਚੱਕ ਕੇ ਜਿਹੜਾ ਉੱਪਰ ਰੱਖ ਦਈਏ ਨੀਚੇ, ਫਿਰ ਇਸ ਤਰ੍ਹਾਂ ਚੰਗੇ ਜਿਹੇ ਨਹੀਂ ਲੱਗਦੇ ਹੈਗੇ ਪਏ ਹਨਾ, ਖੰਡਿਆਰ ਜਿਹਾ ਖਿੰਡਿਆ ਪਿਆ ਹੈਗਾ। ਇਹਨੂੰ ਆਪਾਂ ਸੈਟਿੰਗ ਜਿਹੜੇ ਖਾਨਿਆਂ ਦੇ ਵਿੱਚ ਲਾ ਦਈਏ। ਇਹ ਭੈਣ ਸੀਗੀ ਜੱਸੀ ਹਨਾ, ਆਪਣੇ ਪਿੰਡੋਂ ਨੇ, ਕਿਤੇ ਆਪਣੇ ਕੋਲੇ ਆਉਂਦੇ ਹੁੰਦੇ ਨੇ ਸ਼ਾਪ ਤੇ, ਇਹ ਪਹਿਲੇ ਦਿਨ ਤੋਂ ਕਾਫੀ ਟਾਈਮ ਤੋਂ ਆਉਂਦੇ ਨੇਗੇ, ਜਿੱਦਾਂ ਦੇ ਆਪਾਂ ਨੇ ਸ਼ਾਪ ਕਰੀ, ਆਪਣੇ ਪੁਰਾਣੇ ਕਸਟਮਰ ਨੇ ਵਧੀਆ ਇਹ। ਤੇ ਹੁਣ ਇਹਨੂੰ ਵਿਚਾਰੀ ਨੂੰ ਨਾ ਪਤਲੇ ਸੂਟਾਂ ਦੀ ਲੋੜ ਸੀਗੀ, ਕਿਉਂਕਿ ਪ੍ਰੈਗਨੈਂਟ ਨੇਗੇ ਵਿਚਾਰੇ, ਤਾਂ ਕਰਕੇ ਹੁਣ ਪਤਲੇ ਸੂਟਾਂ ਹਨਾ ਜ਼ਿਆਦਾ ਵਧੀਆ ਕੰਫਰਟੇਬਲ ਜਿਹੇ ਰਹਿੰਦੇ ਨੇਗੇ।
ਚਲੋ ਜੀ, ਵਾਹਿਗੁਰੂ ਭੈਣ ਨੂੰ ਤੰਦਰੁਸਤ ਰੱਖੇ ਹਨਾ, ਇਹਨਾਂ ਦਾ ਸੋਹਣਾ ਜਿਹਾ ਟਾਈਮ ਆਵੇ ਅੱਗੇ। ਤੇ ਚਲੋ ਜੀ, ਹੁਣ ਆਪਾਂ ਹਨਾ ਜਿਹੜਾ ਸ਼ਾਪ ਤੋਂ ਜਿਹੜਾ ਖਲਾਰਾ ਚੱਕ ਕੇ ਸੈੱਟ ਕਰਤਾ, ਹੁਣ ਆਪਾਂ ਇੱਕ ਸੂਟ ਵਰਕ ਕਰਦੇ ਹਾਂ। ਆਪਾਂ ਤੁਹਾਡੇ ਲਈ ਵਰਕ ਵਾਲੀਆਂ ਵੀਡੀਓ ਹਨਾ ਡੇਲੀ ਲੈ ਕੇ ਹਾਜ਼ਰ ਹੁੰਦੇ। ਹੁਣ ਆਪਾਂ ਮਸ਼ੀਨ ਤੇ ਕਰਾਂਗੇ ਜੀ ਵਰਕ, ਕਿਉਂਕਿ ਹੁਣ ਲਾਈਟ ਹੈ ਜਿਹੜੀ ਰਹਿਣ ਲੱਗ ਗਈ, ਆਪਣਾ ਮਸ਼ੀਨ ਵਰਕ ਸ਼ੁਰੂ ਹੋ ਗਿਆ। ਪਹਿਲਾਂ ਥੋੜ੍ਹੀ ਜਿਹੀ ਲਾਈਟ ਦੀ ਪ੍ਰੋਬਲਮ ਸੀਗੀ ਆਪਣੇ ਕੋਲੇ। ਕਾਫੀ ਸੂਟ ਜਿਹੜੇ ਮਸ਼ੀਨ ਵਰਕ ਵਾਲੇ ਨੇ ਜੀ ਆਏ ਪਏ ਨੇਗੇ ਹਨਾ, ਆਪਾਂ ਉਹਨਾਂ ਨੂੰ ਵਰਕ ਕਰਕੇ ਜਲਦੀ ਦੇਣਾ ਹੈਗਾ, ਕਿਉਂਕਿ ਸਭ ਨੂੰ ਪਤਾ ਸੀ ਹਨਾ ਵੀ ਲਾਈਟ ਦੀ ਦਿੱਕਤ ਚੱਲ ਰਹੀ ਹੈਗੀ।
ਤਾਂ ਕਰਕੇ ਕਿਸੇ ਨੇ ਇੰਨਾ ਜ਼ਿਆਦਾ ਜਲਦੀ ਨਹੀਂ ਕਰੀ ਹੈਗੀ। ਸੂਟ ਆਪਣੇ ਕੋਲੇ ਕਾਫੀ ਟਾਈਮ ਤੋਂ ਪਏ ਨੇ, ਮਹੀਨੇ ਮਹੀਨੇ ਦੇ ਸੂਟ ਪਏ ਨੇ ਜਿਹੜੇ ਆਪਾਂ ਨੇ ਵਰਕ ਕਰਨੇ ਨੇਗੇ। ਚਲੋ ਹੁਣ ਲਾਈਟ ਰਹਿਣ ਲੱਗ ਗਈ, ਆਪਾਂ ਕਰਦਿਆ ਕਰਾਂਗੇ ਵਰਕ ਹਨਾ, ਉਹਨਾਂ ਨੂੰ ਦੇਣਾ ਗੇ ਜ਼ਰੂਰੀ ਹੈਗਾ, ਕਸਟਮਰ ਫਿਰ ਇਸ ਤਰ੍ਹਾਂ ਖੜਦਾ ਨਹੀਂ ਹੈਗਾ। ਚਲੋ ਜੀ, ਮਿਲਦੇ ਆਪਾਂ ਕੱਲ੍ਹ ਨੂੰ ਤੁਹਾਨੂੰ ਹੋਰ ਨਵੇਂ ਬਲੌਗ ਲੈ ਕੇ, ਨਵੀਂ ਵੀਡੀਓ ਲੈ ਕੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।